इलाके में बुलाया गया, मगर नौकरी सिर्फ झांसा था। असल इरादा बेहद खतरनाक था। पहले उस लड़के पर जुल्म किए गए, हाथ पैर तोड़कर उसको दिल्ली पहुंचाया गया, जहां शुरू होता है मानव तस्करी के उस गंदे खेल का सिलसिला, जिसमें
ਸਤਿ ਸ਼੍ਰੀ ਅਕਾਲ ਜੀ ਦੋਸਤੋ। ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਇੱਕ ਪਾਸੇ ਮਾਲ, ਮੈਟਰੋ, ਲਾਈਟਾਂ ਤੇ ਦੂਜੇ ਪਾਸੇ ਫੁੱਟਪਾਥਾਂ ਤੇ ਬੈਠੇ ਬੱਚੇ, ਜਿਨ੍ਹਾਂ ਦੀ ਉਮਰ ਮਸਾਂ ਖਿਡੌਣਿਆਂ ਨਾਲ ਖੇਡਣ ਦੀ ਸੀ। ਪਤਾ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਕੌਲੇ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਬਾਟੇ ਕਿੱਥੋਂ ਆ ਗਏ। ਅਸੀਂ ਰੁਕਦੇ ਹਾਂ, ਕਈ ਵਾਰੀ ਦਿਲ ਵੀ ਪਿਘਲਦਾ ਹੈ, ਸਿੱਕਾ ਡਿੱਗਦਾ ਹੈ ਤੇ ਅਸੀਂ ਅੱਗੇ ਵੱਧ ਜਾਂਦੇ ਹਾਂ। ਪਰ ਅੱਜ ਅਸੀਂ ਇੱਥੇ ਰੁਕਾਂਗੇ ਤੇ ਰੁਕ ਕੇ ਪੁੱਛਾਂਗੇ, ਕੀ ਇਹ ਗਰੀਬੀ ਹੈ ਜਾਂ ਇਹ ਇੱਕ ਸੋਚੀ ਸਮਝੀ ਸਾਜ਼ਿਸ਼? ਦੋਸਤੋ, ਅੱਜ ਦੀ ਕਹਾਣੀ ਇੱਕ ਬੱਚੇ ਦੀ ਹੀ ਨਹੀਂ, ਸਗੋਂ ਇਹ ਕਹਾਣੀ ਹੈ ਉਹਨਾਂ ਹਜ਼ਾਰਾਂ ਬੱਚਿਆਂ ਦੀ ਜਿਨ੍ਹਾਂ ਦੀ ਗਰੀਬੀ ਨੂੰ ਅਕਸਰ ਕਾਰੋਬਾਰ ਬਣਾ ਦਿੱਤਾ ਜਾਂਦਾ ਹੈ। ਬਿਹਾਰ ਦਾ ਇੱਕ ਛੋਟਾ ਪਿੰਡ, ਕੱਚੀਆਂ ਗਲੀਆਂ ਤੇ ਟੁੱਟੇ ਘਰ ਅਤੇ ਭੁੱਖ ਨੰਗ ਨਾਲ ਲੜਦੀ ਜ਼ਿੰਦਗੀ, ਜਿੱਥੇ ਜੰਮਿਆ ਸੁਰੇਸ਼ ਮਾਂਝੀ। ਪਿਓ ਦਿਹਾੜੀ ਤੇ, ਕਦੇ ਕੰਮ ਮਿਲਿਆ ਤੇ ਕਦੇ ਨਾ ਮਿਲਿਆ। ਮਾਂ ਦੂਜਿਆਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀ। ਸੁਰੇਸ਼ ਨੂੰ ਸਕੂਲ ਜਾਣ ਦਾ ਬਹੁਤ ਸ਼ੌਂਕ ਸੀ, ਪਰ ਕਾਪੀ ਕਲਮ ਅਕਸਰ ਸੁਪਨਾ ਹੀ ਰਹਿ ਗਈ। ਰਾਤ ਨੂੰ ਮਾਂ ਪੇਟ ਭਰ ਕੇ ਨਹੀਂ ਖਾਂਦੀ ਸੀ ਤਾਂ ਕਿ ਬੱਚਿਆਂ ਲਈ ਥੋੜ੍ਹੀ ਰੋਟੀ ਬਚ ਸਕੇ। ਇੱਕ ਗਰੀਬੀ ਸੀ, ਪਰ ਇਮਾਨਦਾਰ ਗਰੀਬੀ। ਇੱਕ ਦਿਨ ਪਿੰਡ 'ਚ ਕੁਝ ਅਣਜਾਣ ਲੋਕ ਆਏ, ਚੰਗੇ ਕੱਪੜੇ, ਮਿੱਠੀ ਬੋਲੀ ਤੇ ਵੱਡੇ ਸੁਪਨੇ। ਤੁਹਾਡਾ ਮੁੰਡਾ ਤੇਜ਼ ਹੈ, ਸ਼ਹਿਰ 'ਚ ਕੰਮ ਮਿਲੂਗਾ, ਪੜ੍ਹਾਈ ਵੀ ਕਰਾਵਾਂਗੇ ਤੇ ਪੈਸੇ ਵੀ ਭੇਜਾਂਗੇ। ਗਰੀਬ ਮਾਪਿਆਂ ਲਈ ਇਹ ਇੱਕ ਸੁਨਹਿਰੀ ਮੌਕਾ ਸੀ, ਪਰ ਉਹਨਾਂ ਨੂੰ ਕਿਸੇ ਨੇ ਇਹ ਨਹੀਂ ਦੱਸਿਆ ਕਿ ਇਹ ਲੋਕ ਬੱਚਿਆਂ ਦੇ ਸੌਦਾਗਰ ਨੇ, ਇਹ ਲੋਕ ਬੱਚਿਆਂ ਦੇ ਸੌਦੇਬਾਜ਼ ਨੇ। ਸੁਰੇਸ਼ ਦੀ ਮਾਂ ਰੋਈ, ਪਰ ਭੁੱਖ ਅੱਗੇ ਮਮਤਾ ਹਾਰ ਗਈ। ਦਿੱਲੀ ਸ਼ਹਿਰ, ਉੱਚੀਆਂ ਇਮਾਰਤਾਂ, ਪਰ ਸੁਰੇਸ਼ ਲਈ ਇੱਕ ਹਨੇਰੀ ਕੋਠੜੀ। ਉਸ ਦਾ ਨਾਮ ਬਦਲਿਆ ਗਿਆ, ਉਸ ਦੀ ਉਮਰ ਘਟਾਈ ਗਈ ਅਤੇ ਉਸ ਦੀ ਪਛਾਣ ਬਦਲੀ ਗਈ। ਸਵੇਰੇ 4:30 ਵਜੇ ਲੱਤਾਂ ਨਾਲ ਜਗਾਉਣਾ, ਠੰਡੇ ਪਾਣੀ ਨਾਲ ਮੂੰਹ ਧੋਣਾ ਅਤੇ ਫਟੇ ਕੱਪੜੇ, ਹੱਥ 'ਚ ਬਾਟਾ ਤੇ ਹੁਕਮ, ਰੋਣਾ ਆਉਣਾ ਚਾਹੀਦਾ ਹੈ, ਚਿਹਰਾ ਉਦਾਸ ਰੱਖਣਾ ਤੇ ਦਇਆ ਮੰਗਣੀ ਆਉਣੀ ਚਾਹੀਦੀ ਹੈ। ਇਹ ਸਿਖਲਾਈ ਸੀ ਭੀਖ ਮਾਫੀਆ ਦੀ। ਟ੍ਰੈਫਿਕ ਲਾਈਟ, ਲਾਲ ਬੱਤੀ, ਕਮਾਈ। ਮੰਦਰ, ਭਗਤ, ਦਇਆ। ਮੈਟਰੋ, ਭੀੜ ਤੇ ਨਫਾ। ਹਰ ਬੱਚੇ ਦਾ ਰੋਜ਼ਾਨਾ ਟਾਰਗੇਟ ਹੁੰਦਾ ਸੀ 500, 700 ਜਾਂ ਕਈ ਵਾਰੀ 1000 ਰੁਪਏ। ਪੈਸਾ ਘੱਟ ਹੋਇਆ ਤਾਂ ਸ਼ਾਮ ਨੂੰ ਸਜ਼ਾ ਮਿਲਦੀ ਸੀ।
ਨਾ ਰੋਟੀ, ਨਾ ਪਾਣੀ, ਸਿਰਫ ਕੁੱਟ। ਇੱਕ ਰਜਿਸਟਰ ਲਾਇਆ ਸੀ ਜਿੱਥੇ ਬੱਚਿਆਂ ਦੀ ਕਮਾਈ ਲਿਖੀ ਜਾਂਦੀ ਸੀ। ਕੀ ਇਹ ਗਰੀਬੀ ਸੀ ਜਾਂ ਅੰਡਰਗਰਾਉਂਡ ਮਾਫੀਆ ਜਾਂ ਅੰਡਰਗਰਾਉਂਡ ਮਾਫੀਆ? ਸੁਰੇਸ਼ ਨੇ ਜੋ ਦੇਖਿਆ, ਉਹ ਦੱਸਦੇ ਹੋਏ ਵੀ ਆਵਾਜ਼ ਕੰਬ ਜਾਂਦੀ ਹੈ। ਕੁਝ ਬੱਚੇ ਕੁਝ ਦਿਨ ਪਹਿਲਾਂ ਬਿਲਕੁਲ ਠੀਕ ਠਾਕ ਸਨ। ਅਚਾਨਕ ਇੱਕ ਦਿਨ ਉਹ ਲੰਗੜੇ ਹੋ ਗਏ। ਕਿਸੇ ਦੀ ਲੱਤ ਜਾਣ ਬੁੱਝ ਕੇ ਤੋੜੀ ਗਈ, ਕਿਸੇ ਦੇ ਹੱਥ ਸਾੜੇ ਗਏ ਤੇ ਕਿਸੇ ਦੀਆਂ ਅੱਖਾਂ 'ਚ ਕੈਮੀਕਲ ਪਾ ਕੇ ਉਹਨਾਂ ਨੂੰ ਅੰਨ੍ਹੇ ਕਰ ਦਿੱਤਾ ਗਿਆ, ਕਿਉਂਕਿ ਬਾਜ਼ਾਰ ਦੇ ਵਿੱਚ ਦਰਦ ਵੇਚਿਆ ਜਾਂਦਾ ਸੀ। ਅਪਾਹਜ ਲੋਕ ਪੈਸਾ ਕਮਾਉਂਦੇ ਸੀ। ਤੇ ਸ਼ਬਦ ਕੜਵੇ ਹਨ, ਪਰ ਇਹੀ ਸੱਚ ਹੈ। ਰਾਤ ਨੂੰ ਸਾਰੇ ਬੱਚੇ ਇੱਕ ਛੋਟੇ ਜਿਹੇ ਕਮਰੇ 'ਚ ਬੰਦ ਕਰ ਦਿੱਤੇ ਜਾਂਦੇ ਸੀ ਤੇ ਦਰਵਾਜ਼ਿਓਂ ਬਾਹਰ ਤਾਲਾ। ਬਿਜਲੀ ਦੇ ਝਟਕੇ ਉਹਨਾਂ ਬੱਚਿਆਂ ਨੂੰ ਲਾਏ ਜਾਂਦੇ ਤੇ ਅੱਗ 'ਚ ਲਾਲ ਕੀਤੀ ਹੋਈ ਰਾੜ ਨਾਲ ਉਹਨਾਂ ਦੇ ਚੰਮ ਨੂੰ ਸਾੜਿਆ ਜਾਂਦਾ। ਜੇ ਕੋਈ ਬੱਚਾ ਬਿਮਾਰ ਹੋ ਜੇ ਤਾਂ ਉਸ ਦਾ ਕੋਈ ਇਲਾਜ ਨਹੀਂ, ਸਗੋਂ ਉਸ ਦੀ ਕਮਾਈ ਵੱਧ ਜਾਂਦੀ ਸੀ। ਫਿਰ ਸਾਲ 2022, ਇੱਕ ਦਿਨ ਸੁਰੇਸ਼ ਨੇ ਡਰ ਤੋੜਿਆ। ਮੈਟਰੋ ਸਟੇਸ਼ਨ ਤੇ ਇੱਕ ਐਨਜੀਓ, ਇੱਕ ਸਮਾਜ ਸੇਵਕ ਨਾਲ ਅੱਖਾਂ ਮਿਲਾਈਆਂ। ਕੰਬਦੀ ਆਵਾਜ਼ 'ਚ ਉਸਨੇ ਸਾਰਾ ਸੱਚ ਉਸ ਸਮਾਜ ਸੇਵਕ ਨੂੰ ਦੱਸ ਦਿੱਤਾ। ਫਿਰ ਛਾਪੇ, ਪੁਲਿਸ ਅਤੇ 12 ਤੋਂ ਵੱਧ ਬੱਚੇ ਆਜ਼ਾਦ ਹੋਏ। ਕੁਝ ਦਰਿੰਦੇ ਸਲਾਖਾਂ ਪਿੱਛੇ ਚਲੇ ਗਏ। ਅੱਜ ਸੁਰੇਸ਼ ਚਾਈਲਡ ਹੋਮ ਵਿੱਚ ਹੈ। ਉਹ ਲਿਖਣਾ ਪੜ੍ਹਨਾ ਸਿੱਖ ਰਿਹਾ ਹੈ। ਰਾਤ ਨੂੰ ਅਜੇ ਵੀ ਡਰਾਵਣੇ ਸੁਪਨੇ ਆਉਂਦੇ ਹਨ, ਪਰ ਹੁਣ ਉਸ ਕੋਲ ਉਮੀਦ ਹੈ। ਅਗਲੀ ਵਾਰ ਜਦੋਂ ਤੁਸੀਂ ਕਿਸੇ ਨੂੰ ਭੀਖ ਮੰਗਦਾ ਦੇਖੋ, ਸੋਚੋ, ਕੀ ਸਿੱਕਾ ਇਸ ਦਾ ਹੱਲ ਹੈ ਜਾਂ ਸਹੀ ਜਗ੍ਹਾ ਮਦਦ ਕਰਨੀ ਚਾਹੀਦੀ ਹੈ? ਸੋਚੋ, ਤੁਹਾਡਾ ਦਿੱਤਾ ਇੱਕ ਸਿੱਕਾ ਕਿਸੇ ਬੱਚੇ ਦੀ ਕਿਸਮਤ ਵੀ ਹੋ ਸਕਦਾ ਹੈ ਤੇ ਕਿਸੇ ਬੱਚੇ ਦੀ ਕੈਦ। ਧੰਨਵਾਦ।